ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਜਿਹੜੀ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਇਨਫੋਰਮੇਟਿਵ ਹੈ, ਪੂਰੀ ਵੀਡੀਓ ਦੇਖਣਾ ਤੇ ਸਕਿਪ ਨਾ ਕਰਨਾ। ਤੁਹਾਡੇ ਲਈ ਇੱਕ ਇੱਕ ਪੁਆਇੰਟ ਬਹੁਤ ਹੀ ਕੀਮਤੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਵੀਰੇ, ਦੋ ਤਿੰਨ ਮਹੀਨਿਆਂ ਤੋਂ ਬਹੁਤ ਹੀ ਕੈਨੇਡਾ ਸਟ੍ਰਿਕਟ ਰੂਲ ਲੈ ਕੇ ਆ ਰਿਹਾ, ਚਾਹੇ ਉਹ ਸਟੂਡੈਂਟਾਂ ਲਈ ਹੋ, ਚਾਹੇ ਉਹ ਇੱਥੇ ਰਹਿਣ ਵਾਲੇ ਇਮੀਗ੍ਰੈਂਟ ਜਿਨ੍ਹਾਂ ਨੇ ਪੀਆਰ ਲਈ ਅਪਲਾਈ ਕੀਤਾ ਹੋਇਆ, ਉਹਨਾਂ ਲਈ ਬਹੁਤ ਹੀ ਮੁਸ਼ਕਲ ਹੈ ਪੀਆਰ ਲੈਣੀ ਅੱਜ ਦੇ ਟਾਈਮ ਵਿੱਚ, ਤੇ ਸਟੂਡੈਂਟਾਂ ਲਈ ਤਾਂ ਖਾਸ ਕਰਕੇ। ਤੇ ਜਿਹੜੇ ਐਲਐਮਆਈਏ ਲੈ ਕੇ ਆਏ ਨੇ, ਉਹਨਾਂ ਲਈ ਵੀ ਬਹੁਤ ਹੀ ਜ਼ਿਆਦਾ ਡਿਫੀਕਲਟ ਕਰਤੀ ਪ੍ਰੋਗਰਾਮ। ਪਰ ਕੁਝ ਕੁ ਪ੍ਰੋਗਰਾਮ ਇੱਦਾਂ ਦੇ ਨੇ ਜਿਹੜੇ ਤੁਸੀਂ ਪੀਆਰ ਲੈ ਸਕਦੇ ਹੋ ਇੰਡੀਆ ਬੈਠੇ ਬੈਠੇ। ਤੇ ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹਾ ਪਾਥਵੇ ਦੱਸ ਰਿਹਾ ਪੀਆਰ ਦਾ, ਜਿਹਦੇ ਨਾਲ ਤੁਸੀਂ ਕੈਨੇਡਾ ਬੈਠੇ ਬੈਠੇ ਇੰਡੀਆ ਤੁਸੀਂ ਕੈਨੇਡਾ ਦੀ ਪੀਆਰ ਲੈ ਸਕਦੇ ਹੋ ਵਿਦਨ ਡੇਢ ਸਾਲ ਦੇ ਵਿੱਚ। ਵੱਧ ਤੋਂ ਵੱਧ ਮੈਕਸੀਮਮ ਦੋ ਸਾਲ ਲੱਗ ਸਕਦੇ ਨੇ, ਜਿਸ ਹਿਸਾਬ ਨਾਲ ਪ੍ਰੋਸੈਸ ਅੱਜ ਕੱਲ੍ਹ ਸਲੋ ਚੱਲ ਰਿਹਾ। ਸਭ ਤੋਂ ਪਹਿਲਾਂ ਮੈਂ ਦੱਸਦਾ, ਜੇ ਤੁਸੀਂ ਸੋਚ ਰਹੇ ਹੋ ਕਿ ਮੈਂ ਵੀਹ ਤੋਂ ਪੱਚੀ ਲੱਖ ਲਾ ਕੇ ਕੈਨੇਡਾ ਅੱਜ ਦੇ ਟਾਈਮ ਵਿੱਚ ਦੋ ਹਜ਼ਾਰ ਪੱਚੀ ਚ ਆਵਾਂ, ਤੇ ਮੈਨੂੰ ਲੱਗਦਾ ਉਹ ਕਿਤੇ ਨਾ ਕਿਤੇ ਤੁਹਾਡੀ ਗਲਤੀ ਹੋਊਗੀ। ਜੇ ਤੁਸੀਂ ਇੰਡੀਆ ਘੱਟੋ ਘੱਟ ਚਾਲੀ ਤੋਂ ਪੰਜਾਹ ਹਜ਼ਾਰ ਦੀ ਇਨਕਮ ਲੈ ਰਹੇ ਹੋ ਮੰਥਲੀ, ਤਾਂ ਤੁਹਾਨੂੰ ਇਹ ਦੱਸ ਰਿਹਾ। ਅਦਰਵਾਈਜ਼ ਤੁਸੀਂ ਆ ਸਕਦੇ ਹੋ। ਜੇ ਲੌਂਗ ਟਰਮ ਲਈ ਸੋਚਣਾ ਤਾਂ ਲੌਂਗ ਟਰਮ ਲਈ ਜ਼ਰੂਰ ਬੈਨੀਫਿਟ ਹੈ, ਨੋ ਡਾਊਟ ਤੁਸੀਂ ਆ ਸਕਦੇ ਹੋ। ਪਰ ਮੈਂ ਇੱਕ ਤੁਹਾਨੂੰ ਇੱਕ ਅੱਜ ਜਿਹੜਾ ਪਾਥਵੇ ਦੱਸਣ ਜਾ ਰਿਹਾ, ਜਿੱਥੇ ਤੁਸੀਂ ਅਪਲਾਈ ਕਰਨਾ, ਉੱਥੇ ਸਿਰਫ ਦਸ ਹਜ਼ਾਰ ਤੋਂ ਲੈ ਕੇ ਬਾਰਾਂ ਹਜ਼ਾਰ ਲੋਕ ਹੀ ਰਹਿੰਦੇ ਨੇ। ਤੇ ਪਹਿਲਾਂ ਉਹ ਪਿੰਡ ਸੀ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਉਹ ਸਿਟੀ ਬਣੀ ਹੈ। ਤੇ ਅੱਜ ਉਹ ਸਿਟੀ ਦਾ ਨਾਮ ਤੁਹਾਨੂੰ ਡਿਸਕਸ ਕਰਾਂਗਾ ਪੂਰਾ, ਕੀ ਨਾਮ ਹੈ। ਤੇ ਮ- ਹੈਗੀ ਸਿਟੀ ਉਹ ਮੈਨੀਟੋਬਾ ਦੇ ਵਿੱਚ। ਜੇ ਤੁਸੀਂ ਸੋਚੋਗੇ ਵਿਨੀਪੈਗ, ਉਹ ਵਿਨੀਪੈਗ ਨਹੀਂ ਹੈਗਾ। ਜਿੱਥੇ ਮੈਂ ਰਹਿਣਾ ਉਹ ਨਹੀਂ ਹੈਗਾ। ਵਿੰਕਲਰ ਨਹੀਂ ਹੈਗੀ, ਬਰੈਂਡਨ ਨਹੀਂ ਹੈਗਾ, ਸੈਲਕਰਿਕ ਨਹੀਂ ਹੈਗਾ। ਪਰ ਜਿਹੜੀ ਉਹ ਸਿਟੀ ਹੈ ਬਹੁਤ ਹੀ ਛੋਟੀ ਹੈ ਤੇ ਬਿਊਟੀਫੁੱਲ ਹੈ, ਇਹੋ ਜਿਹੀ ਗੱਲ ਨਹੀਂ। ਪਰ ਉੱਥੇ ਪੀਆਰ ਦਾ ਰਸਤਾ ਤੁਹਾਨੂੰ ਇੰਡੀਆ ਤੋਂ ਬੈਠੇ ਬੈਠੇ ਮਿਲ ਜੂਗਾ। ਇਹਦਾ ਸਬੂਤ ਮੇਰੇ ਕੋਲ ਇੱਕ ਹੈਗਾ, ਕਿਉਂਕਿ ਮੇਰਾ ਫਰੈਂਡ ਹੈ ਜੋ ਅੱਜ ਦੇ ਟਾਈਮ ਵਿੱਚ ਨਿਊਜ਼ੀਲੈਂਡ ਆ, ਪੁਸ਼ਪਿੰਦਰ ਉਹਦਾ ਨਾਮ ਹੈ। ਤੇ ਉਹ ਨੇ ਬੰਦੇ ਨੇ ਇੱਕ ਸਾਲ ਦੋ ਮਹੀਨੇ ਦੇ ਵਿੱਚ ਇੱਥੇ ਪੀਆਰ ਲੈ ਕੇ ਗਿਆ ਤੇ ਵਿਦ ਫੈਮਿਲੀ ਦੇ ਨਾਲ। ਤੇ ਉਹ ਬੰਦਾ ਉੱਥੇ ਦੁਬਾਰਾ ਮੂਵ ਕਰ ਗਿਆ, ਕਿਉਂਕਿ ਪਹਿਲਾਂ ਨਿਊਜ਼ੀਲੈਂਡ ਰਹਿੰਦਾ ਸੀ, ਉਹਦਾ ਦਿਲ ਨਹੀਂ ਲੱਗਿਆ ਸੀ। ਉਹਨੇ ਨਿਊਜ਼ੀਲੈਂਡ ਤੋਂ ਅਪਲਾਈ ਕਰਿਆ ਸੀ ਤੇ ਉਹਨੂੰ ਮਿਲ ਗਿਆ ਸੀ। ਤੇ ਅੱਜ ਮੈਂ ਇਹ ਵੀਡੀਓ ਪਾਉਣ ਦਾ ਮਕਸਦ ਇਹੀ ਹੈ, ਕਿਉਂਕਿ ਉਹਨਾਂ ਨੇ ਜਿਹੜੇ ਆਕੂਪੇਸ਼ਨ ਡਿਮਾਂਡ ਦੇ ਵਿੱਚ ਖੋਲ੍ਹਣੇ, ਮੈਨੂੰ ਲੱਗਦਾ ਹਰ ਇੱਕ ਬੰਦਾ ਇੰਡੀਆ ਦਾ ਉੱਥੇ ਬੈਠਾ ਅਪਲਾਈ ਕਰ ਸਕਦਾ ਹੈ। ਤੇ ਸਾਰਾ ਮੈਂ ਦੱਸਾਂਗਾ ਕਿਹੜੇ ਕਿਹੜੇ ਆਕੂਪੇਸ਼ਨ ਵਾਲੇ ਅਪਲਾਈ ਕਰ ਸਕਦੇ ਨੇ, ਕਿੰਨੇ ਕੁ ਬੈਂਡ ਚਾਹੀਦੇ ਨੇ ਤੁਹਾਨੂੰ ਆਈਲੈਟਸ 'ਚ। ਪੰਜ ਬੈਂਡ ਵਾਲਾ ਵੀ ਅਪਲਾਈ ਕਰ ਸਕਦਾ ਹੈ, ਜਿਹੜਾ ਜਿਹਦੇ ਪੰਜ ਈਚ ਹੋਣ। ਤੇ ਤੁਹਾਨੂੰ ਮੈਂ ਸਾਰਾ ਦੱਸ ਰਿਹਾ, ਤੇ ਪੂਰੀ ਵੀਡੀਓ ਦੇਖਣਾ, ਸਕਿਪ ਨਾ ਕਰਨਾ। ਚਲੋ ਆਪਾਂ ਦੱਸਦੇ ਹਾਂ ਕਿਹੜੇ ਪ੍ਰੋਗਰਾਮ ਆ। ਜਿਹੜਾ ਸਿਟੀ ਦਾ ਨਾਮ ਹੋਏਗਾ morden, M O R D E N, Morden। ਤੇ ਜਿਹੜੀ ਉਹਨਾਂ ਦੀ ਅਲੱਗ ਹੀ ਇਮੀਗ੍ਰੇਸ਼ਨ ਹੈ, morden immigration. ਤੁਸੀਂ ਸਰਚ ਮਾਰ ਸਕਦੇ ਹੋ ਵੈਬਸਾਈਟ ਤੇ morden immigration. ਉਹਨਾਂ ਨੇ ਇੱਕ ਹਰ ਆਪਣਾ ਉਹਨਾਂ ਪ੍ਰੋਗਰਾਮ ਹਰ ਸਾਲ ਓਪਨ ਰਹਿੰਦਾ, ਸਕਿਲਡ ਵਰਕਰ ਪ੍ਰੋਗਰਾਮ ਓਵਰਸੀਜ਼ ਵਾਸਤੇ, ਸਪੈਸ਼ਲ ਓਵਰਸੀਜ਼ ਵਾਸਤੇ। ਜਿਹੜੇ ਇੰਡੀਆ ਨੇ ਜਾਂ ਹੋਰ ਅਦਰ ਕੰਟਰੀ 'ਚ ਨੇ, ਉਹ ਅਪਲਾਈ ਕਰ ਸਕਦੇ ਨੇ। ਉਹਨਾਂ ਦੀ ਰਿਕੁਆਇਰਮੈਂਟਸ ਕੀ ਨੇ, ਕੀ ਤੁਸੀਂ ਕੁਆਲੀਫਾਈ ਕਰ ਸਕਦੇ ਹੋ, ਤੁਹਾਨੂੰ ਮੈਂ ਦੱਸਦਾ।
ਉਹਨਾਂ ਦੀ ਸਭ ਤੋਂ ਪਹਿਲਾਂ ਜਿਹੜੀ ਕੁਆਲੀਫਾਈ ਕਰਨ ਵਾਸਤੇ ਰਿਕੁਆਇਰਮੈਂਟਸ ਨੇ, ਪਹਿਲਾਂ ਤੁਸੀਂ ਸੋਚ ਲਓ ਕਿ ਤੁਹਾਡੀ ਰਿਕੁਆਇਰਮੈਂਟ ਆਉਂਦੀ ਹੈ, ਫਿਰ ਆਪਾਂ ਗੱਲ ਕਰਾਂਗੇ ਕਿ ਤੁਸੀਂ ਅਪਲਾਈ ਕਿਵੇਂ ਕਰਨਾ। ਜਿਹੜੀ ਉਹਨਾਂ ਦੀ ਰਿਕੁਆਇਰਮੈਂਟਸ ਨੇ, ਉਹ ਹੈਗੇ ਨੇ ਇੱਕੀ ਤੋਂ ਪੰਤਾਲੀ ਸਾਲ ਦੀ ਤੁਹਾਡੀ ਏਜ ਹੈਗੀ ਹੈ ਤੇ ਠੀਕ ਹੈ। ਨੰਬਰ ਦੋ ਤੇ ਤੁਹਾਡੇ ਕੋਲੇ ਪੋਸਟ ਸੈਕੰਡਰੀ ਤੁਹਾਡੀ ਐਜੂਕੇਸ਼ਨ ਜਿਹੜੀ ਕੰਪਲੀਟ ਹੋਣੀ ਚਾਹੀਦੀ ਹੈ, ਜਾਂ ਫਿਰ ਇੱਕ ਸਾਲ ਦਾ ਟ੍ਰੇਨਿੰਗ ਸਰਟੀਫਿਕੇਟ, ਟ੍ਰੇਨਿੰਗ ਕੋਰਸ ਜਾਂ ਸਰਟੀਫਿਕੇਟ, ਸਪੋਜ਼ ਕਰੋ ਆਈਟੀਆਈ, ਕੁਛ ਵੀ ਕੋਰਸ ਕੀਤਾ ਹੋਇਆ, ਉਹ ਉਹਦੇ ਰਿਲੇਟਡ, ਆਕੂਪੇਸ਼ਨ ਦੇ ਰਿਲੇਟਡ ਤੁਹਾਡੇ ਕੋਲੇ ਹੋਣਾ ਚਾਹੀਦਾ ਹੈ। ਤੇ ਮਿਨੀਮਮ ਤੁਹਾਡੇ ਕੋਲੇ ਦੋ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਪੰਜ ਸਾਲ ਦੇ ਵਿੱਚ ਵਿੱਚ। ਤੁਸੀਂ ਪੰਜ ਸਾਲ ਜੌਬ ਕਰੀ, ਉਹਦੇ ਵਿੱਚ ਦੋ ਸਾਲ ਤੁਸੀਂ ਫੁੱਲ ਟਾਈਮ ਕੰਮ ਕੀਤਾ ਹੋਣਾ ਚਾਹੀਦਾ। ਤੁਹਾਡੇ ਕੋਲ ਵਿਦ ਪ੍ਰੂਫ ਹੋਣਾ ਚਾਹੀਦਾ, ਚਾਹੇ ਉਹ ਸੈਲਰੀ ਸਲਿੱਪ ਦੇ ਨਾਲ ਹੋਵੇ, ਚਾਹੇ ਤੁਹਾਡੇ ਅਕਾਊਂਟ 'ਚ ਹੋਵੇ। ਤੇ ਤੀਜਾ ਹੈਗਾ ਜਿਹੜਾ ਸੌਰੀ ਤੀਜਾ ਹੈਗਾ, ਉਹ ਹੈਗਾ ਤੁਹਾਡੇ ਕੋਲੇ ਆਪਣਾ ਸੁਫੀਸ਼ੈਂਟ ਫੰਡ ਹੋਣਾ ਚਾਹੀਦਾ ਤਿੰਨ ਮਹੀਨੇ ਪੁਰਾਣਾ। ਫੰਡ ਕਿੰਨਾ ਹੋਣਾ ਚਾਹੀਦਾ? ਘੱਟੋ ਘੱਟ ਤੁਹਾਡੇ ਕੋਲੇ ਦਸ ਹਜ਼ਾਰ ਕੈਨੇਡੀਅਨ ਡਾਲਰ ਹੋਣੇ ਚਾਹੀਦੇ ਨੇ ਐਵਰੇਜ ਇੱਕ ਪਰਸਨ ਵਾਸਤੇ। ਜੇ ਤੁਸੀਂ ਫੈਮਿਲੀ ਦਾ ਅਪਲਾਈ ਕਰਨਾ ਤਾਂ ਤਿੰਨ ਤਿੰਨ ਹਜ਼ਾਰ ਵਧਾ ਦਿਓ ਪਰ ਪਰਸਨ, ਠੀਕ ਹੈ। ਮੈਂ ਫਿਰ ਵੀ ਸੁਜੈਸਟ ਕਰਾਂਗਾ ਕਿ ਦਸ ਹਜ਼ਾਰ ਦੀ ਜਗ੍ਹਾ ਤੁਸੀਂ ਬਾਰਾਂ ਤੇਰਾਂ ਹਜ਼ਾਰ ਡਾਲਰ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰਿਓ ਤਿੰਨ ਮਹੀਨੇ ਪਹਿਲਾਂ ਐਟਲੀਸਟ, ਕਿਉਂਕਿ ਬੈਂਕ ਸਟੇਟਮੈਂਟ ਮੰਗਦੇ ਨੇ, ਤਿੰਨ ਮਹੀਨੇ ਦੀ ਲਾਉਣੀ ਹੀ ਪੈਂਦੀ ਹੈ। ਇਹ ਹੈ ਤੁਹਾਡੀ ਰਿਕੁਆਇਰਮੈਂਟ, ਠੀਕ ਹੈ। ਤੇ ਹਾਂ, ਚੌਥਾ ਪੁਆਇੰਟ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਤੁਹਾਡਾ ਕੋਈ ਵੀ ਮੈਨੀਟੋਬਾ ਦੇ ਵਿੱਚ ਕਨੈਕਸ਼ਨ ਨਹੀਂ ਹੋਣਾ ਚਾਹੀਦਾ, ਕੋਈ ਤੁਹਾਡਾ ਫਰੈਂਡ ਨਹੀਂ ਹੋਣਾ ਚਾਹੀਦਾ, ਕੋਈ ਤੁਹਾਡਾ ਰਿਲੇਟਿਵ ਨਹੀਂ ਹੋਣਾ ਚਾਹੀਦਾ, ਕੋਈ ਵੀ ਤੁਹਾਨੂੰ ਜਾਣ ਪਛਾਣ ਵਾਲਾ ਨਹੀਂ ਹੋਣਾ ਚਾਹੀਦਾ। ਉਹ ਤੁਸੀਂ ਆਪਣੇ ਆਪ ਕਹਿ ਸਕਦੇ ਹੋ ਕਿ ਮੈਨੂੰ ਕੋਈ ਜਾਣਦਾ ਨਹੀਂ ਹੈਗਾ, ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਰਹੀ ਗੱਲ ਹੁਣ ਇਸ ਟਾਈਮ ਉਹਨਾਂ ਨੇ ਜਿਹੜੇ ਆਕੂਪੇਸ਼ਨ, morden immigration ਆਕੂਪੇਸ਼ਨ ਖੋਲ੍ਹੇ ਨੇ, ਉਹ ਤੁਹਾਨੂੰ ਮੈਂ ਇੱਥੇ ਸਕਰੀਨ ਤੇ ਸ਼ੋਅ ਕਰ ਦਾਂਗਾ ਤੇ ਸਾਰਾ ਕੁਝ ਤੁਹਾਨੂੰ ਸਕਰੀਨ ਤੇ ਦੱਸੀ ਜਾਵਾਂਗਾ ਕਿ ਕਿੱਦਾਂ morden immigration ਤੇ ਤੁਸੀਂ ਅਪਲਾਈ ਕਰ ਸਕਦੇ ਹੋ। ਜੇ ਤੁਹਾਨੂੰ ਨਹੀਂ ਅਪਲਾਈ ਕਰਨਾ ਆਉਂਦਾ ਤਾਂ ਤੁਸੀਂ ਮੈਨੂੰ ਕਮੈਂਟ ਤੇ ਦੱਸ ਦਿਓ, ਮੈਂ ਤੁਹਾਡਾ ਖੁਦ ਅਪਲਾਈ ਕਰ ਦਾਂਗਾ। ਤੇ ਇਹ ਪ੍ਰੋਗਰਾਮ ਦੇ ਵਿੱਚ ਸਬਰ ਕਰਨਾ ਪਊਗਾ, ਪਰ ਰਿਜ਼ਲਟ ਹੈ ਜਿਹੜਾ ਇੱਕ ਮਹੀਨੇ ਤੋਂ ਡੇਢ ਮਹੀਨੇ ਵਿੱਚ ਉਹਨਾਂ ਨੇ ਤੁਹਾਨੂੰ ਰਿਪਲਾਈ ਕਰਨਾ ਹੀ ਕਰਨਾ ਮੇਲ ਦੇ ਵਿੱਚ। ਮੈਕਸਿਮਮ ਪੰਤਾਲੀ ਦੇ ਤੇ ਮਿਨੀਮਮ ਤੀਹ ਡੇ ਦੇ ਵਿੱਚ ਉਹਨਾਂ ਨੇ ਰਿਪਲਾਈ ਤੁਹਾਨੂੰ ਕਰਨਾ ਹੀ ਕਰਨਾ ਹੈ ਤੁਹਾਡੀ ਐਪਲੀਕੇਸ਼ਨ। ਜਿਹੜੀ ਐਪਲੀਕੇਸ਼ਨ ਫੀਸ ਹੈ, ਉਹ ਬਿਲਕੁਲ ਜ਼ੀਰੋ ਹੈ। ਹਾਂਜੀ, ਇਹ morden immigration ਦੇ ਪ੍ਰੋਗਰਾਮ ਹੈ, ਸਕਿੱਲ ਵਰਕਰ ਪ੍ਰੋਗਰਾਮ। ਤੇ ਇਸ ਟਾਈਮ ਉਹਨਾਂ ਨੇ ਜਿਹੜੀ ਆਕੂਪੇਸ਼ਨਾਂ ਖੋਲ੍ਹੀਆਂ ਨੇ, ਇੱਕ ਤਾਂ ਉਹਨਾਂ ਨੇ ਖੋਲ੍ਹੀਆਂ ਖੋਲ੍ਹੀਆਂ ਨੇ ਫਿਜ਼ੀਸ਼ੀਅਨ ਦੀਆਂ। ਫਿਜ਼ੀਸ਼ੀਅਨ ਆਪਣੇ ਆਪਣਾ ਇੰਡੀਆ ਉਹਨਾਂ ਨੇ ਬਾਹਰ ਕਰਤਾ ਕਿ ਇੰਡੀਆ ਵਾਲੇ ਅਪਲਾਈ ਨਹੀਂ ਕਰ ਸਕਦੇ। ਉਹਦੇ ਵਿੱਚ ਉਹਨਾਂ ਨੂੰ ਚਾਹੀਦੇ ਨੇ ਛੇ, ਸੌਰੀ, ਸੱਤ ਈਚ ਬੈਂਡ। ਸੱਤ ਈਚ ਈਚ ਬੈਂਡ ਵਾਸਤੇ ਨਿਊਜ਼ੀਲੈਂਡ, ਆਸਟ੍ਰੇਲੀਆ ਤੇ ਅਦਰ ਯੂਰਪ ਕੰਟਰੀਆਂ ਵਗੈਰਾ ਅਪਲਾਈ ਕਰ ਸਕਦੀਆਂ ਨੇ, ਉਹ ਤੁਸੀਂ ਛੱਡ ਦਿਓ। ਜਿਹੜੇ ਦੂਜੇ ਨੰਬਰ ਤੇ ਆ, ਉਹ ਹੈਗੇ ਨੇ ਇੰਡਸਟਰੀਅਲ ਪੇਂਟਰ। ਹਾਂਜੀ, ਤੁਸੀਂ ਜਿਹੜੇ ਆਪਣੇ ਬੜੀ ਬੜੀ ਇੰਡਸਟਰੀਆਂ 'ਚ ਇੰਡੀਆ ਪੇਂਟ ਪੇਂਟਰ ਕੰਮ ਕਰਦੇ ਨੇ, ਉਹਨਾਂ ਕੋਲ ਲਾਇਸੈਂਸ ਹੁੰਦਾ ਜਾਂ ਸਰਟੀਫਿਕੇਟ, ਉਹਨਾਂ ਨੇ ਇੰਡਸਟਰੀਅਲ ਪੇਂਟਰ ਦੇ ਵਿੱਚ, ਮੰਨ ਲਓ ਪੇਂਟਿੰਗ ਪੇਂਟਰ ਦੇ ਵਿੱਚ ਹੀ ਉਹਨਾਂ ਨੇ ਆਈਟੀਆਈ ਕੀਤੀ ਹੁੰਦੀ ਹੈ ਤੇ ਉਹ ਅਪਲਾਈ ਕਰ ਸਕਦੇ ਨੇ ਜੇ ਉਹਨਾਂ ਕੋਲ ਦੋ ਸਾਲ ਦਾ ਐਕਸਪੀਰੀਅੰਸ ਹੈ। ਤੇ ਉਹ ਇਸ ਟਾਈਮ ਉਹਨਾਂ ਨੇ ਇੰਡਸਟਰੀਅਲ ਪੇਂਟਰ ਖੋਲ੍ਹਿਆ। ਆਟੋਮੋਟਿਵ ਟੈਕਨੀਸ਼ੀਅਨ, ਆਟੋ ਟੈਕਨੀਸ਼ੀਅਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਹਨੇ ਗੱਡੀਆਂ ਸਮਾਰਦੇ ਨੇ ਜਾਂ ਇੰਡੀਆ 'ਚ ਗੱਡੀਆਂ ਜੋ ਵੀ B M W ਤੇ ਲੱਗੇ ਨੇ, ਸ਼ੋਅਰੂਮਾਂ 'ਚ ਲੱਗੇ ਨੇ ਜਾਂ ਕਿਤੇ ਵਰਕਸ਼ਾਪ 'ਚ ਲੱਗੇ ਨੇ, ਉਹ ਆਪਣਾ ਦੋ ਸਾਲ ਦਾ ਐਕਸਪੀਰੀਅੰਸ ਸ਼ੋਅ ਕਰਕੇ ਅਪਲਾਈ ਕਰ ਸਕਦੇ ਨੇ। ਤੇ ਉਹਨਾਂ ਕੋਲ ਪਰ ਆਟੋਮੋਬਾਈਲ ਦਾ ਕੋਰਸ ਹੋਣਾ ਚਾਹੀਦਾ, ਚਾਹੇ ਇੱਕ ਸਾਲ ਦਾ ਹੀ ਹੋਵੇ, ਚਾਹੇ ਦੋ ਸਾਲ ਦਾ ਹੋਵੇ, ਚਾਹੇ ਆਈਟੀਆਈ ਕੀਤੀ ਹੋਵੇ, ਕੋਈ ਵੀ, ਜਾਂ ਡਿਪਲੋਮਾ ਹੋਵੇ ਜਾਂ ਡਿਗਰੀ ਹੋਵੇ, ਉਹਨਾਂ ਕੋਲ ਕੋਰਸ ਹੋਣਾ ਚਾਹੀਦਾ ਹੈ।
ਤੇ ਤੀਜਾ ਜਿਹੜਾ ਖੋਲ੍ਹਿਆ ਉਹਨਾਂ ਨੇ ਵੈਲਡਰ। ਜੀ ਹਾਂ, ਵੈਲਡਰ ਦਾ ਵੀ ਤੁਹਾਡੇ ਕੋਲੇ ਜਾਂ ਤਾਂ ਡਿਪਲੋਮਾ ਹੋਣਾ ਚਾਹੀਦਾ ਜਾਂ ਫਿਰ ਆਈਟੀਆਈ ਕੀਤੀ ਹੋਣੀ ਚਾਹੀਦੀ ਹੈ ਵੈਲਡਿੰਗ 'ਚ, ਜਾਂ ਫਿਰ ਡਿਗਰੀ ਕੀਤੀ ਹੋਣੀ ਚਾਹੀਦੀ ਹੈ ਵੈਲਡਰ ਤੇ ਸਪੈਸ਼ਲਾਈਜੇਸ਼ਨ ਤੇ ਤੁਹਾਡੇ ਕੋਲ ਇੱਕ ਜਾਂ ਦੋ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਵੈਲਡਰ ਦਾ। ਚੌਥਾ ਉਹਨਾਂ ਨੇ ਖੋਲ੍ਹਿਆ ਇਸ time heavy duty equipment technician। Heavy duty equipment technician 'ਚ ਜਿਵੇਂ ਰੇਲਵੇ 'ਚ ਜਿਹੜੇ ਲੋਕ ਇੰਡਸਟਰੀ ਰੇਲਵੇ ਇੰਡਸਟਰੀ 'ਚ ਕੰਮ ਕਰਦੇ ਨੇ, ਕੰਸਟਰਕਸ਼ਨ ਇੰਡਸਟਰੀ 'ਚ ਕੰਮ ਕਰਦੇ ਨੇ, ਜਾਂ ਬੜੀਆਂ ਵੱਡੀਆਂ ਆਇਲ ਗੈਸ ਇੰਡਸਟਰੀਆਂ ਦੇ ਵਿੱਚ ਕੰਮ ਕਰਦੇ ਨੇ, ਟੈਕਨੀਸ਼ੀਅਨ ਹੁੰਦੇ ਨੇ, ਜਿਵੇਂ ਇੰਡੀਆ 'ਚ ਕਹਿੰਦੇ ਨੇ ਆਪਾਂ ਮੇਨਟੇਨੈਂਸ ਟੈਕਨੀਸ਼ੀਅਨ ਹੋ ਗਿਆ, ਉੱਦਾਂ ਉਹਨਾਂ ਨੂੰ ਲੋੜ ਹੈ। ਤੇ ਜਿਹੜੇ ਮੈਂ ਜਿੰਨੇ ਆਕੂਪੇਸ਼ਨ ਤੁਹਾਨੂੰ ਗਿਣਾਏ ਨੇ, ਇੰਡਸਟਰੀਅਲ ਪੇਂਟਰ ਹੋ ਗਿਆ ਤੇ ਆਪਣਾ ਹੈਵੀ ਡਿਊਟੀ ਟੈਕਨੀਸ਼ੀਅਨ ਹੋ ਗਿਆ, ਵੈਲਡਰ ਹੋ ਗਿਆ, ਇਹ ਸਾਰਿਆਂ ਵਾਸਤੇ ਸਿਰਫ ਪੰਜ ਪੰਜ ਬੈਂਡ ਚਾਹੀਦੇ ਨੇ ਈਚ ਮੋਡਿਊਲ 'ਚ। ਮਤਲਬ ਤੁਹਾਡੇ ਕੋਲ C L B ਪੰਜ ਲੈਵਲ ਹੋਣਾ ਚਾਹੀਦਾ। C L B ਪੰਜ ਮਤਲਬ ਇੱਕ ਚੋਂ ਦੋ ਚੋਂ ਸਾਢੇ ਚਾਰ ਵੀ ਚੱਲ ਜਾਣਗੇ, ਪਰ ਜੇ ਕੋਸ਼ਿਸ਼ ਕਰੋ ਵੀ ਪੰਜ ਵਿੱਚ ਤੁਹਾਨੂੰ ਸਾਰੇ ਜੋ ਬੈਂਡ ਹੋਣੇ ਚਾਹੀਦੇ ਨੇ ਤੁਹਾਡੇ ਕੋਲ ਆਈਲੈਟਸ ਦੇ, ਤੇ ਉਹ ਵੈਲਿਡ ਹੋਣੀ ਚਾਹੀਦੀ ਹੈ, ਦੋ ਸਾਲ ਵੈਲਿਡ ਤੁਹਾਡੇ ਕੋਲ ਵੈਲਿਡ ਹੋਣੀ ਚਾਹੀਦੀ ਜਿੰਨ ਤੱਕ ਤੁਸੀਂ ਫਾਈਲ ਲਾਉਣੀ ਆ। ਤੇ ਇਹਦੇ ਵਿੱਚ ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਰਜਿਸਟ੍ਰੇਸ਼ਨ ਨਰਸ ਵੀ ਇਹਨਾਂ ਨੇ ਹੁਣ ਓਪਨ ਕਰਿਆ, ਪਰ ਉਹਦੇ ਵਾਸਤੇ ਉਹਨਾਂ ਨੇ ਰਾਈਟਿੰਗ ਚੋਂ ਸਾਢੇ ਛੇ, ਜਿਵੇਂ ਲਿਸਨਿੰਗ ਚੋਂ ਸਾਢੇ ਛੇ, ਰੀਡਿੰਗ ਚੋਂ ਛੇ, ਇੱਦਾਂ ਸਾਢੇ ਛੇ ਇੱਦਾਂ ਰਿਕੁਆਇਰਮੈਂਟ ਮੰਗੀ ਆ। ਰਜਿਸਟਰਡ ਨਰਸ ਉਹ ਵੀ ਅਪਲਾਈ ਕਰ ਸਕਦੀਆਂ ਨੇ। ਪਰ ਮੈਂ ਉਹਨਾਂ ਨੂੰ ਇਹ ਸੁਜੈਸਟ ਕਰ ਰਿਹਾ, ਜਿਵੇਂ ਵੈਲਡਰ ਨੇ, ਇੰਡੀਆ 'ਚ ਬਹੁਤ ਸਾਰੇ ਵੈਲਡਰ ਨੇ, ਆਟੋ ਟੈਕਨੀਸ਼ੀਅਨ ਨੇ, ਇੰਡਸਟਰੀਅਲ ਪੇਂਟਰ ਨੇ, ਆਮ ਵਿਚਾਰੇ ਕਹਿੰਦੇ ਨੇ ਵੀ ਮੈਂ ਇੰਡੀਆ ਕਿ ਮੈਂ ਇੱਥੋਂ ਮੇਰੇ ਕੋਲ ਇੰਨਾ ਪੈਸਾ ਨਹੀਂ ਹੈਗਾ, ਪੱਚੀ ਤੋਂ ਤੀਹ ਲੱਖ, ਮੈਂ ਕੈਨੇਡਾ ਨਹੀਂ ਜਾ ਸਕਦਾ ਅਤੇ ਮੈਂ ਇੰਨਾ ਅਫੋਰਡ ਨਹੀਂ ਕਰ ਸਕਦਾ, ਤਾਂ ਜ਼ਰੂਰ ਇੱਕ ਵਾਰ ਆਪਣਾ ਲੱਕ ਅਪਲਾਈ ਕਰਕੇ ਦੇਖੋ, ਆਪਣੀ ਐਪਲੀਕੇਸ਼ਨ ਜ਼ਰੂਰ ਅਪਲਾਈ ਕਰੋ। ਪਰ ਇਹ 'ਚ ਮੈਂ ਇੱਕ ਜ਼ਰੂਰੀ ਗੱਲ ਤੁਹਾਨੂੰ ਦੱਸਦਾ, ਕੋਈ ਲੁਕੋ ਹੈ ਨਹੀਂ ਸੀ ਮੈਂ ਤੁਹਾਨੂੰ ਇਸ ਵਿੱਚ। ਜਿਹੜੇ ਤੁਸੀਂ ਐਪਲੀਕੇਸ਼ਨ ਅਪਲਾਈ ਕਰੋਗੇ, ਜਿਹੜੀ ਇਹ ਐਪਲੀਕੇਸ਼ਨ ਹੈ ਤੁਹਾਡੀ ਕਿਸਮਤ 'ਤੇ ਡਿਪੈਂਡ ਕਰਦੀ ਹੈ, ਕਿਉਂਕਿ ਇਹਨਾਂ ਨੇ ਮੈਕਸੀਮਮ ਪੰਜ ਪਰਸੈਂਟ ਐਪਲੀਕੇਸ਼ਨਾਂ ਹੀ ਚੱਕਣੀਆਂ ਹੁੰਦੀਆਂ ਨੇ। ਜਿਵੇਂ ਵੈਲਡਰ ਦੀਆਂ ਜੇ ਸੌ ਐਪਲੀਕੇਸ਼ਨ ਹੈਗੀਆਂ ਨੇ ਤਾਂ ਉਹਤੇ ਪੰਜ ਪਰਸੈਂਟ ਹੀ ਚੱਕਣਗੇ, ਜੇ ਹਜ਼ਾਰ ਹੈਗੀਆਂ ਨੇ ਤਾਂ ਉਹਤੇ ਪੰਜ ਪਰਸੈਂਟ ਹੀ ਚੱਕਣਗੇ। ਪੰਜ ਪਰਸੈਂਟ ਨੂੰ ਹੀ ਇਹ ਆਪਣੀ ਜੋਬ ਦੇਣਗੇ, ਮਤਲਬ ਬੁਲਾਉਣਗੇ। ਹੁਣ ਪ੍ਰੋਸੈਸ ਸੁਣੋ ਸਾਰਾ ਕੀ ਹੈ ਧਿਆਨ ਨਾਲ। ਇੱਕ ਐਪਲੀਕੇਸ਼ਨ ਫਾਰਮ ਹੈ, ਮੈਂ ਤੁਹਾਨੂੰ ਸਕਰੀਨ 'ਤੇ ਵੀ ਸ਼ੋਅ ਕਰ ਦਾਂਗਾ, ਅਪਲਾਈ ਕਰ ਸਕਦੇ ਹੋ ਤੁਸੀਂ ਘਰੇ ਬੈਠੇ। ਨਹੀਂ ਅਪਲਾਈ ਹੁੰਦਾ ਤਾਂ ਮੈਨੂੰ ਮਿਲੋ ਤੇ ਮੈਨੂੰ ਮੈਸੇਜ ਕਰ ਦਿਓ, ਮੈਂ ਕੈਨੇਡਾ ਬੈਠੇ ਬੈਠੇ ਉਹਦਾ ਅਪਲਾਈ ਕਰ ਦਾਂਗਾ। ਤੁਸੀਂ ਕੀ ਕਰਨਾ ਹੈ, ਜਦੋਂ ਐਪਲੀਕੇਸ਼ਨ ਤੁਸੀਂ ਅਪਲਾਈ ਕਰਤੀ, ਆਪਣੀ ਸਾਰਾ ਕੁਝ ਡਿਟੇਲ ਵਗੈਰਾ ਫਿਲ ਕਰਤੀ ਕਿ ਮੈਂ ਆ ਨਾਲ ਆਪਣੇ ਡਾਕੂਮੈਂਟ ਲਾਤੇ, ਜਿੰਨੇ ਵੀ ਤੁਹਾਡੇ ਡਾਕੂਮੈਂਟ ਤੁਹਾਡੇ ਕੋਲ ਹੈਗੇ ਨੇ ਤੇ ਜਿੰਨੀ ਐਜੂਕੇਸ਼ਨ ਹੈਗੀ, ਡਿਟੇਲ, ਬੈਂਕ ਡਿਟੇਲ ਲਾਤੀ, ਤੁਸੀਂ ਸਾਰਾ ਕੁਝ ਲਾਤਾ, ਤਾਂ ਤੁਹਾਨੂੰ ਇੱਕ ਮੇਲ ਆਊਗੀ ਕਿ ਮਹੀਨੇ ਬਾਅਦ ਤੁਹਾਨੂੰ ਇੱਕ ਮੇਲ ਆ ਜਾਣੀ ਹੈ ਕਿ ਤੁਹਾਡੀ ਫਾਈਲ ਚੱਕੀ ਗਈ ਕਿ ਨਹੀਂ। ਜੇ ਤਾਂ ਉਹਨਾਂ ਨੇ ਕਹਿਤਾ ਕਿ ਤੁਹਾਡੀ ਫਾਈਲ ਅਸੀਂ ਕੰਸੀਡਰ ਕਰ ਰਹੇ ਹਾਂ, ਤਾਂ ਤੁਹਾਨੂੰ ਇੱਕ ਇੰਟਰਵਿਊ ਦੀ ਡੇਟ ਦੇਣਗੇ ਕਿ ਵਿਦਇਨ ਦਸ ਦਿਨ ਦੇ ਜਾਂ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਇੰਟਰਵਿਊ ਡੇਟ ਲੈ ਲੈਣਗੇ ਉਹ। ਤੁਸੀਂ ਉਹ 'ਚ ਅਵੇਲੇਬਲ ਹੋਣਾ, ਤੁਹਾਨੂੰ ਪੁੱਛਣਗੇ ਵੀ ਆਹ ਡੇਟ 'ਚ ਤੁਸੀਂ ਕਿਹੜੀ ਅਵੇਲੇਬਲ ਹੋ, ਤੁਸੀਂ ਉਹ ਡੇਟ ਸਿਲੈਕਟ ਕਰ ਲੈਣੀ ਆ। ਜੇ ਤੁਸੀਂ ਕੰਸੀਡਰ ਹੋ ਜਾਂਦੇ ਹੋ, ਤੁਹਾਡੀ ਕਿਸਮਤ ਲੱਕੀ ਹੁੰਦੀ ਹੈ, ਤੇ ਕੋਈ ਮੈਡਮ ਜਾਂ ਮੋਸਟਲੀ ਇੱਥੇ ਇੱਕ ਦੋ ਮੈਡਮਾਂ ਨੇ ਜੋ ਇੰਟਰਵਿਊ ਲੈਂਦੀਆਂ ਨੇ, ਜਾਂ ਕੋਈ ਵੀ ਤੁਹਾਡੀ ਇੰਟਰਵਿਊ ਲੈ ਸਕਦਾ, ਉਹ ਵੀ ਬੇਸਿਕ ਕੁਐਸਚਨ ਪੁੱਛੂਗਾ, ਤੁਸੀਂ ਕਿੱਥੇ ਰਹਿੰਦੇ ਹੋ, ਕਿਹੜੀ ਇੰਡਸਟਰੀ 'ਚ ਕੰਮ ਕਰਦੇ ਹੋ, ਤੁਸੀਂ ਮੰਨ ਲਓ ਉਹਦੇ ਬਾਰੇ ਕੋਈ ਥੋੜ੍ਹਾ ਮੋਟਾ ਕੁਐਸਚਨ ਪੁੱਛ ਸਕਦੇ ਕਿ ਵੈਲਡਿੰਗ ਤੁਸੀਂ ਕਿੱਦਾਂ ਕਰ ਰਹੇ ਹੋ, ਵੈਲਡਿੰਗ ਕਿੰਨੇ ਪ੍ਰਕਾਰ ਦੀ ਹੁੰਦੀ ਹੈ। ਇੱਦਾਂ ਦੇ ਛੋਟੇ ਮੋਟੇ ਜਿਹੇ ਕੁਐਸਚਨ ਪੁੱਛੇਗੀ, ਕੋਈ ਜ਼ਿਆਦਾ ਨਹੀਂ ਪੁੱਛੇਗੀ। ਫਿਰ ਤੁਹਾਨੂੰ ਇੱਕ ਆਫਰ ਕਰੇਗੀ ਕਿ ਐਕਸਪਲੋਰੇਟਰੀ ਵੀਜ਼ਾ 'ਤੇ ਤੁਸੀਂ ਇੱਥੇ ਆਓ।
ਉਹ 'ਚ ਤੁਹਾਡਾ ਖਰਚਾ ਹੈਗਾ ਲੱਖ ਡੇਢ ਲੱਖ ਮੰਨ ਲਓ ਟਿਕਟ ਟਿਕਟ ਦਾ। ਬਾਕੀ ਆਉਣ ਜਾਣ ਦਾ ਇੱਥੇ ਜਦੋਂ ਆਉਂਗੇ ਤੁਸੀਂ, ਇੱਥੇ ਮਹੀਨੇ ਵਾਸਤੇ ਤੁਸੀਂ ਆਉਣਾ, ਐਕਸਪਲੋਰੇਟਰੀ ਵੀਜ਼ਾ। ਉਹ ਕਹਿਣਗੇ ਵੀ ਸਾਡੇ ਇੱਥੇ ਏਰੀਆ ਘੁੰਮ ਕੇ ਦੇਖੋ, ਤੁਹਾਨੂੰ ਕਿੱਦਾਂ ਲੱਗਿਆ। ਹੁਣ ਇੰਡੀਆ ਵਾਲੇ ਤਾਂ ਕਹਿਣਗੇ ਸਾਨੂੰ ਵਧੀਆ ਨਹੀਂ ਲੱਗਿਆ। ਉਹ ਜਦੋਂ ਘੁੰਮਣਗੇ ਤੇ ਉਹ ਕਹਿਣਗੇ ਹਾਂਜੀ ਇੱਥੇ ਵੈਲਡਿੰਗ ਦੇ ਜੋਬਾਂ ਬਹੁਤ ਨੇ, ਜਿਵੇਂ ਮੰਨ ਲਓ ਵੈਲਡਰ ਆ ਗਿਆ ਜਾਂ ਇੱਥੇ ਇੰਡਸਟਰੀਅਲ ਪੇਂਟਰ ਆ ਗਿਆ, ਉਹ ਕਹੂਗਾ ਹਾਂਜੀ ਪੇਂਟਰ ਦੀ ਜੋਬ ਆ ਇੱਥੇ ਆ, ਇੱਥੇ ਆਓ। ਐਡਵਰਟਾਈਜ਼ਮੈਂਟ ਦਿਖਾ ਦੂਗਾ, ਦੇਖੋ ਜੀ ਮਾਡਰਨ ਦੇ ਵਿੱਚ ਇੱਥੇ ਰਿਕੁਆਇਰਮੈਂਟ, ਇੱਥੇ ਰਿਕੁਆਇਰਮੈਂਟ ਆ, ਮੈਂ ਲੱਗ ਸਕਦਾ ਜੀ। ਤਾਂ ਉਹਨਾਂ ਨੇ ਤੁਹਾਡੀ ਇੰਟਰਵਿਊ ਇੱਥੇ ਆ ਕੇ ਲੈਣੀ ਹੈ ਵੀ ਹਾਂ ਦੱਸ ਬਈ ਕਿੱਥੇ ਕਿੱਥੇ ਘੁੰਮਿਆ ਤੂੰ। ਉਹ ਤੁਸੀਂ ਦੱਸ ਸਕ ਦੱਸ ਸਕਦੇ ਹੋ ਕਿ ਮੈਂ ਇੱਥੇ ਇੱਥੇ ਘੁੰਮਿਆ। ਤੇ ਜਦੋਂ ਤੁਸੀਂ ਉੱਥੇ ਇੰਟਰਵਿਊ 'ਚ ਦੋ ਪੰਜ ਸੱਤ ਮਿੰਟ ਦੀ ਇੰਟਰਵਿਊ ਹੁੰਦੀ ਹੈ, ਨੜਿੰਨਵੇਂ ਪਰਸੈਂਟ ਜਦੋਂ ਐਕਸਪਲੋਰੇਟਰੀ ਵੀਜ਼ਾ ਮਿਲ ਜਾਂਦਾ, ਸਮਝ ਲਓ ਉਹਨੂੰ ਉੱਥੇ ਅਪਰੂਵ ਹੋਈ ਜਾਂਦਾ। ਫਿਰ ਉਹਨੂੰ ਐਲ ਐਲ ਏ ਦੇ ਲੈਟਰ, ਐਡਵਾਈਸ ਲੈਟਰ ਦਿੰਦੇ ਨੇ, ਜਿਹੜਾ ਤੁਹਾਨੂੰ ਸਿੱਧਾ ਪੰਜ ਸੌ ਪੁਆਇੰਟ ਦਿੰਦਾ। ਬਹੁਤ ਮੈਟਰ ਕਰਦਾ ਇਹ। ਤੇ ਤੁਸੀਂ ਫਿਰ ਇੰਡੀਆ ਆ ਜਾਓ ਡੇਢ ਮਹੀਨੇ ਬਾਅਦ, ਇੱਥੇ ਅਪਲਾਈ ਕਰੋ ਸਿੱਧਾ ਹੀ ਪੀਐਨਪੀ, ਮੈਨੀਟੋਬਾ ਪੀਐਨਪੀ, ਜਿਹੜੇ ਲੋਕ ਤਰਸਦੇ ਨੇ ਪੀਐਨਪੀ ਅਪਲਾਈ ਕਰਨ ਲਈ। ਤੁਹਾਡੇ ਪੁਆਇੰਟ ਘੱਟੋ ਘੱਟ ਸੱਤ ਸੌ ਤੋਂ ਉੱਪਰ ਬਣਨਗੇ, ਪਰ ਜਿਹੜਾ ਇਨੀਸ਼ੀਏਟਿਵ ਪ੍ਰੋਗਰਾਮ ਵਾਲਾ ਡਰਾ ਹੁੰਦਾ ਉਹ ਪੰਜ ਸੌ ਸਾਢੇ ਪੰਜ ਸੌ ਤੇ ਡਰਾ ਹੁੰਦਾ, ਜਦ ਕਿ ਤੁਹਾਨੂੰ ਪੰਜ ਸੌ ਪੁਆਇੰਟ ਤਾਂ ਵੈਸੇ ਹੀ ਮਿਲ ਜਾਂਦੇ ਨੇ। ਜਦੋਂ ਤੁਹਾਨੂੰ ਲੈਟਰ ਮਿਲ ਜੂਗਾ, ਉਹ ਇਨਵੀਟੇਸ਼ਨ ਵਾਲਾ ਲੈਟਰ ਮਿਲ ਜੂਗਾ, ਤਾਂ ਤੁਸੀਂ ਸਿੱਧੀ ਪੀਐਨਪੀ ਲਾ ਸਕਦੇ ਹੋ ਬੈਠੇ ਬੈਠੇ ਤੇ ਉੱਥੇ ਪੀਆਰ ਦਾ ਪ੍ਰੋਸੈਸ ਸਟਾਰਟ ਕਰ ਸਕਦੇ ਹੋ। ਪੀਐਨਪੀ ਨੋਮੀਨੇਸ਼ਨ ਅਪਰੂਵ ਹੋ ਗਈ, ਫਿਰ ਤੁਸੀਂ ਪੀਆਰ ਲਈ ਪਾ ਸਕਦੇ ਹੋ। ਫਿਰ ਉਵੇਂ ਪ੍ਰੋਸੈਸ ਆ ਜਿਵੇਂ ਆਮ ਬੰਦਾ ਇੱਥੇ ਪੀਆਰ ਲੈਂਦਾ। ਇੱਥੇ ਵੀ ਲੋਕ ਐਂ ਕਰਦੇ ਨੇ, ਇੱਥੇ ਜੌਬ ਕਰਦੇ ਨੇ ਛੇ ਮਹੀਨੇ, ਫਿਰ ਉਹ ਲੈਟਰ ਮਿਲਦਾ, ਫਿਰ ਉਹ ਕਰਦੇ ਨੇ। ਪਰ ਇਹਨਾਂ ਨੇ ਸਪੈਸ਼ਲ ਉਹਨਾਂ ਦਾ ਡਰਾ ਬਹੁਤ ਘੱਟ ਕੱਢਿਆ, ਛੇ ਸੌ ਤੋਂ ਉੱਪਰ ਕਦੇ ਡਰਾ ਨਹੀਂ ਗਿਆ ਉਹਨਾਂ ਦਾ, ਛੇ ਸੌ ਵੀਹ, ਛੇ ਸੌ ਤੀਹ ਮੈਕਸੀਮਮ ਕਦੇ ਆਇਆ ਉਹ, ਸੱਤ ਸੌ ਮੈਨੂੰ ਨਹੀਂ ਲੱਗਦਾ। ਪਰ ਇੱਥੇ ਜਿਹੜੇ ਇੱਥੇ ਰਹਿੰਦੇ ਨੇ ਉਹਨਾਂ ਅੱਠ ਸੌ ਅੱਠ ਸੌ ਡਰਾ ਤੱਕ ਆਉਂਦਾ, ਸੱਤ ਸੌ ਉਹਨਾਂ ਤੱਕ ਆਉਂਦਾ। ਉਹ ਨਹੀਂ, ਉਹਨਾਂ ਨੂੰ ਬੈਨੀਫਿਟ ਇਹ ਹੈ ਕਿ ਉਹ ਡਰਾ ਦੇ ਵਿੱਚ ਪਹਿਲੇ ਦੂਜੇ ਡਰਾ 'ਚ ਹੀ ਉਹਨਾਂ ਦਾ ਨਾਮ ਆ ਜਾਊਗਾ। ਠੀਕ ਹੈ, ਇਹ ਹੈ ਤੁਹਾਨੂੰ ਸਾਰਾ ਪ੍ਰੋਸੈਸ ਸਮਝਾਇਆ। ਜੇ ਸਮਝ ਨਹੀਂ ਆਇਆ ਤਾਂ ਮੈਸੇਜ ਕਰਕੇ ਪੁੱਛ ਸਕਦੇ ਹੋ। ਇਹ morden immigration ਹੈ, ਉਹਦੀ ਜਾ ਕੇ ਤੁਸੀਂ ਵੈਬਸਾਈਟ ਤੇ ਸਰਚ ਕਰ ਲਿਓ। ਤੇ ਇਸ ਟਾਈਮ ਆਕੂਪੇਸ਼ਨ ਖੁੱਲ੍ਹੇ ਨੇ, ਇਸ ਦੋ ਮਹੀਨੇ ਬਾਅਦ ਵੀ ਬੰਦ ਹੋ ਸਕਦੇ ਨੇ, ਤਿੰਨ ਮਹੀਨਿਆਂ ਬਾਅਦ ਵੀ ਬੰਦ ਹੋ ਸਕਦੇ ਨੇ। ਇਹ ਡਿਪੈਂਡ ਕਰਦਾ ਉਹਨਾਂ ਤੇ ਕਦੋਂ ਕਲੋਜ਼ ਕਰਦੇ ਨੇ ਪ੍ਰੋਗਰਾਮ, ਫਿਰ ਉਹ ਨੈਕਸਟ ਪ੍ਰੋਗਰਾਮ ਕਰ ਦਿੰਦੇ ਨੇ। ਹਾਂਜੀ, ਇਹ ਬੰਦ ਨਹੀਂ ਕਰਦੇ, ਮਤਲਬ ਫਿਰ ਤਿੰਨ ਚਾਰ ਮਹੀਨਿਆਂ ਬਾਅਦ ਦੂਜਾ ਦੂਜਾ ਆਕੂਪੇਸ਼ਨ ਖੋਲ੍ਹ ਦਿੰਦੇ ਨੇ। ਇਸ ਕਰਕੇ ਮੈਂ ਵੀਰ ਭਰਾਵਾਂ ਨੂੰ ਬੇਨਤੀ ਕਰਦਾ, ਜਿਨ੍ਹਾਂ ਨੇ ਛੋਟੇ ਜਿਨ੍ਹਾਂ ਨੇ ਕੋਰਸ ਕੀਤੇ ਨੇ, ਛੋਟੇ ਮੋਟੇ ਵਧੀਆ ਕੋਰਸ ਕੀਤੇ ਨੇ, I T I course ਕੀਤੇ ਨੇ, ਉਹ ਜ਼ਰੂਰ ਅਪਲਾਈ ਕਰਨ, ਆਪਣਾ ਲੱਕ ਜ਼ਰੂਰ ਡਿਪੈਂਡ ਕਰਨ। ਮੰਨ ਲਓ ਜੇ ਦਸ ਬੰਦਿਆਂ ਨੇ ਮੇਰੇ ਥਰੂ ਅਪਲਾਈ ਕਰਤਾ ਇੱਥੇ, ਮੰਨ ਲਓ ਮੇਰੀ ਵੀਡੀਓ ਦੇਖਣ ਤੋਂ ਬਾਅਦ ਦਸ ਚੋਂ ਇੱਕ ਦਾ ਵੀ ਆ ਗਿਆ ਤਾਂ ਸ਼ਾਇਦ ਉਹ ਦੁਆਵਾਂ ਹੀ ਦੇਊਗਾ। ਤੇ ਹੋਪਫੁਲੀ ਮੈਂ ਤੁਹਾਨੂੰ ਇਹ ਮੇਰੀ ਇਹ ਇਨਫੋਰਮੇਸ਼ਨ ਵਧੀਆ ਲੱਗੀ ਹੋਊਗੀ, ਉਮੀਦ ਕਰਦਾ। ਤੇ ਪ੍ਰੋਸੈਸ ਜਿਹੜਾ ਹੈਗਾ ਇਹ ਸਾਲ ਤੋਂ ਡੇਢ ਸਾਲ ਦਾ ਹੈ, ਪਰ ਜਿਸ ਹਿਸਾਬ ਨਾਲ ਸਲੋਅ ਚੱਲ ਰਿਹਾ ਚੱਲ ਰਿਹਾ ਕੰਮ, ਦੋ ਸਾਲ ਵੀ ਲੱਗ ਸਕਦੇ ਨੇ, ਸਬਰ ਕਰ ਸਕਦੇ ਹੋ, ਕਿਉਂਕਿ ਇੱਥੇ ਕੈਨੇਡਾ ਬੈਠੇ ਹੀ ਬੰਦੇ ਨੂੰ ਦੋ ਦੋ ਸਾਲ ਲੱਗਦੇ ਨੇ। ਓਨਾ ਟਾਈਮ ਤੁਸੀਂ ਉੱਥੇ ਹੋਰ ਕੋਈ ਕੰਮ ਕਰ ਸਕਦੇ ਹੋ। ਪਰ ਇਹਦਾ ਬੈਨੀਫਿਟ ਇਹ ਹੈ ਕਿ ਤੁਹਾਨੂੰ ਡੇਢ ਮਹੀਨੇ ਜਾਂ ਡੇਢ ਮਹੀਨੇ ਦੇ ਵਿੱਚ ਪਤਾ ਲੱਗ ਜੂ ਵੀ ਤੁਸੀਂ ਐਲੀਜੀਬਲ ਹੋ ਜਾਂ ਨਹੀਂ ਐਲੀਜੀਬਲ, ਤੁਸੀਂ ਅੱਗੇ ਪਹੁੰਚ ਗਏ। ਡੇਢ ਮਹੀਨੇ ਬਾਅਦ ਜੇ ਉਹਨਾਂ ਨੇ ਕਹਿਤਾ ਕਿ ਸੌਰੀ, ਸਾਡੇ ਕੋਲ ਨੰਬਰ ਆਫ ਵੋਲੀਅਮ ਐਪਲੀਕੇਸ਼ਨ ਆ ਚੁੱਕੀਆਂ ਨੇ, ਅਸੀਂ ਨਹੀਂ ਕੰਸੀਡਰ ਕਰ ਸਕਦੇ, ਤਾਂ ਤੁਸੀਂ don't worry, ਤੁਸੀਂ ਆਪਣਾ ਕੰਮ ਕਰੋ ਫਿਰ, ਜਾਂ ਫਿਰ ਸਟੂਡੈਂਟ ਵੀਜ਼ੇ ਤੇ ਆ ਜਾਓ ਜਾਂ ਫਿਰ ਕੋਈ ਹੋਰ ਰਸਤਾ ਲੈ ਕੇ ਆ ਜਾਓ। ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਜ਼ਰੂਰ ਸ਼ੇਅਰ ਕਰਿਓ ਤੇ ਲਾਈਕ ਕਰਿਓ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡੇ ਪਿਆਰ ਦੀ ਬਹੁਤ ਜ਼ਿਆਦਾ ਲੋੜ ਹੈ। ਉਮੀਦ ਕਰਦਾ ਤੁਸੀਂ ਹਮੇਸ਼ਾ ਇੱਦਾਂ ਹੀ ਪਿਆਰ ਦਿੰਦੇ ਰਹੋਗੇ ਤੇ ਤੁਹਾਡੇ ਲਈ ਇਨਫੋਰਮੇਟਿਵ ਵੀਡੀਓ ਲੈ ਕੇ ਆਉਂਦਾ ਰਹੂੰਗਾ। ਧੰਨਵਾਦ।